ਐਲੋਪੀ ਅਤੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਬੰਬ ਦੇ ਬਿਆਨ ਵਾਲੇ ਕੇਸ ਦੇ ਵਿੱਚ ਅੱਜ ਪੁਲਿਸ ਸਟੇਸ਼ਨ ਸਾਈਬਰ ਕ੍ਰਾਈਮ ਮੋਹਾਲੀ ਵਿਖੇ ਪੇਸ਼ ਹੋਏ। ਕਰੀਬ 4 4.5 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਲਾਈਵ ਹੋ ਕੇ ਦਿੱਤੀ ਪੂਰੀ ਜਾਣਕਾਰੀ। ਇਸ ਮੌਕੇ ਤੇ ਕਾਫੀ ਲੰਬੇ ਸਮੇਂ ਤੋਂ ਸਮਰਥਕ ਜੋ ਪੰਜਾਬ ਪਰ ਚੋਅ ਐ ਸਨ ਉਹ ਵੀ ਉਹਨਾਂ ਦੇ ਇੰਤਜ਼ਾਰ ਵਿੱਚ ਬੈਠੇ ਰਹੇ। ਉਹ ਪ੍ਰਤਾਪ ਸਿੰਘ ਬਾਜਵਾ ਦੀ ਇਹ ਤੁਰੀਨ ਕੀਤੀ ਏ ਲੀਡਰ ਆਫ oppositon ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਵਿੱਚ ਲੀਡਰ ਆਫ ਦੀ oppositon ਨੂੰ ਸ਼ੈਡੋ ਚੀਫ ਸਟੈਕਿਆ ਜਾ ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟਿਆਂ ਦੀ ਸਸਟੇਨ 6 ਘੰਟੇ ਹੈਲੋ ਹੈਲੋ ਭਾਈ ਜੀ ਜੇ 6 ਘੰਟਿਆਂ ਦੀ ਸਸਟੇਂਡ ਇੰਟਰੋਗੇਸ਼ਨ ਤੋਂ ਬਾਅਦ 2 ਵਜੇ ਤੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਮੇਰਾ ਕੋਟ ਕੋਟ ਤੁਹਾ ਦਾ ਸ਼ੁਕਰਾਨਾ ਦਿਲ ਤੋਂ ਸਾਰਿਆਂ ਨੂੰ ਪਹਿਲੇ ਸਾਰੇ ਪੰਜਾਬੀ ਜਗਤ ਪੇਰ ਪਿੰਡਾਂ ਦੇ ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸੀ ਵੀ ਸਾਡੇ ਵਰਕਰ ਸਾਥੀਆਂ ਦਾ ਸਾਡੇ ਜਿੱਤੇ ਕਾਂਗਰਸ ਦੇ ਪ੍ਰਧਾਨਾਂ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੀਰਿੰਗ ਦਾ ਮੇਰੇ ਸਾਰੇ ਐਮਐਲਏ ਕੁਲੀਗ ਦਾ ਸਾਡੇ ਸਾਰੇ ਐਮਪੀਸ ਭਰਾਵਾਂ ਦਾ ਸਾਡਿਆਂ ਦਾ ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ ਵੱਡੀ ਗੱਲ ਹੋਈ ਏ ਕੱਲ ਅੰਦਾਲਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੇ ਵੀ 75 ਸਾਲਾਂ ਚ ਨਹੀਂ ਸੀ ਕਦੀ ਮੈਂ ਸਭ ਨਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸਾਹਮ ਕੇ ਰੱਖਣਾ ਇਹ ਜਿਹੜਾ ਟੀਮ ਮਿੰਿਸਟਰ ਹੁੰਦਾ ਉਹਦਾ ਕੰਮ ਜੇ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੇ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚ ਵੀ ਸ਼ੋਟ ਹੈ ਇਸੇ ਟਾਈਮ ਬੋੜਿਆ ਨੂੰ ਵੀ ਅਸਲਾਤਾ ਤੁਸੀਂ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋਲ ਕੋਈ ਇਲਾਹ ਹੈ ਆਓ ਮਿਲਣਾ ਸਾਧਿਆ ਕਰੀ ਤੁਸੀਂ 80 ਤੇ 90 ਦਾ ਵਿਹਾਰਤਾ ਦੇਖਿਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਦੇ ਐ ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤੇ ਦਿੱਤੀ ਡਿਊਟੀ ਜੋ ਡਿਊਟੀ ਦਿੱਤੀ ਹੈ ਤਾਂ ਨਭਾਈ ਇਹ ਸਾਨੂੰ ਗੁੱਸਾ ਇਹਨਾਂ ਨਾਲ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਕਿ ਇੰਸਟੀਚਿਊਸ਼ਨ ਸੀ ਬਹੁਤ ਵੱਡਾ ਕੋਈ ਟਾਈਮ ਸੀ ਰੰਧਾ ਸਾਹਿਬ ਸਰਪੰਚ ਤੇ ਨੰਬਰਦਾਰ ਦੀ ਬੜੀ ਵੱਡੀ ਖੇਚ ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕਰਾਇਮ ਵੀ ਹੁੰਦਾ ਸੀ ਪੰਚਾਇਤਾਂ ਬੈਠ ਕੇ ਕਸਲਾ ਤੱਕ ਤੇ ਫੈਸਲੇ ਪੰਚਾਇਤਾਂ ਚੁੱਕਦੇ ਹੁਣ ਤੁਸੀਂ ਉਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਨੇ ਆਪਣੇ ਕਿਸੇ ਸਾਥੀ ਨੂੰ ਬਚਾਉਣ ਵਾਸਤੇ ਥਾਣਿਆਂ ਦਾ ਘਰੋ ਕਰਨਾ ਪਿਆ ਦਾ ਬਹੁਤ ਬਿਸ਼ਕੂਰ ਰਾਜਾ ਜੀ ਤੁਸੀਂ ਛੋਟੇ ਵੀ ਲੋ ਜਿਸ ਕਿਸਮ ਦੀ ਲੀਡਰਸ਼ਿਪ ਬਖਾਣੀ ਚਾਹੀਦੀ ਜੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਲਰਾ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਰ ਰਹੀਆਂ ਬਹੁਤ ਸਾਡੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ ਸਾਡੇ ਕੋ ਕਮੀਆਂ ਪੇਸ਼ ਕਰ ਰਹੀਆਂ ਛੱਡ ਪਰਿਵਾਰ ਨੂੰ ਇਕੱਤਰ ਜਦੋਂ ਤੁਹਾਨੂੰ ਪਤਾ ਹੈ ਕੋ ਬਜ਼ੁਰਗ ਦੀ ਤੱਕ ਨੂੰ ਹੱਕ ਪੰਡ ਹੈ ਕੋ ਲੋ ਫਿਰ ਜਿਹੜਾ ਮੁੰਡਾ ਰੁਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹਦਾ ਸਾਥੀ ਕਾਲ ਵੀ ਨਹੀਂ ਹੁੰਦੀ ਉਹ ਵੀ ਸਰਰ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਬੱਦ ਨੂੰ ਨਹੀਂ ਅਸੀਂ ਪੈਣ ਦੇਣਾ ਬਾਕੀ ਅਸੀਂ ਆਪਸ ਵਿੱਚ ਦੇ ਦੇਣਾ ਬੋਲੇ ਸੋਨਹਿਰਾ ਸ੍ਰੀ ਅਕਾਲ ਇੱਕ ਪਉਂਦਸ ਵੇਖੋ ਗੁਰੂਵਾਰ ਦਾ ਸਾਡੀ ਮੇਲ ਹੈ ਇਹ ਬਾਨਾ ਹੀ ਬੰਦ ਉਹ ਮੈਂ ਹੋ ਸਕਦਾ ਅਸੀਂ ਸਾਡੇ ਚ ਕੋਈ ਵੀ ਬੋਤੇ ਨੂੰ ਹੱਥ ਪਾਇਏ ਕੋ ਕੱਲੇ ਨੂੰ ਨਹੀਂ ਪਾਇਆ ਤਾਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੁੱਠ ਹੋਣ ਦਾ ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਕਹਿ ਸਾਡੇ ਸਾਹਮਣੇ ਗੱਲ ਆਈ ਹੈ ਇਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਂ ਸਭ ਨਾਲ ਤਾਕਤ ਤੋਂ ਮੈਂ ਹੱਥ ਜੋੜ ਕੇ ਗੁਜ਼ਾਰੇ ਸਮੁੱਚੀ ਕਾਂਗਰਸ ਦੀ ਡਿਟੀਸ਼ੇਪ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀਏ ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀ ਸਾਰਿਆਂ ਦਾ ਪਹਿਲੇ ਸਾਡਾ ਟੀਚਾ ਦੂਪੇ ਨੂੰ ਬਚਾਣਾ ਤੁਹਾਨੂੰ ਯਾਦ ਹੋਵੇਗਾ 80 ਤੇ 90 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੇ ਨਿਰਦੇਸ਼ਕ ਹੈ ਉਹਨਾਂ ਨੇ ਆਪਣੀਆਂ ਇਛਾਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤੀ ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਏਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਬਹੁਤ سارے ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਗਏ ਇੱਕ ਬਹੁਤ ਵੱਡਾ ਚੈਲੰਜ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਲਾਂ ਤੇ ਸੂਰਬੀਰਾਂ ਦੀ ਧਰਤੀ ਜਿਹਦੀ ਇੱਕ ਇੱਕ ਇੰਚ ਜ਼ਮੀਨ ਸੰਖੇਤ ਹੈ ਉਸ ਨੂੰ ਇੱਕ ਵਾਰ ਫੇਰ ਪੈਰਾਸਰ ਕਰਨਾ ਮੈਨੂੰ ਸਮਝ ਨਾ ਹੋ ਸਕਦਾ ਕੋਈ ਐਹੋ ਜੀ ਗੱਲ ਨਹੀਂ ਕਿ ਪੰਜਾਬ ਪੈਰਾਸਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਹੈ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਵਿੱਤ ਦੀ ਵਾਸਤੇ ਪ੍ਰਮਾਤਮਾ ਕੋ ਰੋਜ਼ ਅਰਦਾਸ ਕਰਦੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰਸ਼ਿਪ ਜਿਸ ਵਿਅਕਤੀ ਨੂੰ ਮੇ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇਰਾ ਰੱਖਣਗੇ ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ ਮੈਂ ਤੁਹਾਨੂੰ ਆਪਣਾ ਵਚਨ ਦੇ ਕੇ ਕੀ ਤੋ ਮੇਰੇ ਜਿੰਦਾਬਾਦ ਜਿੰਦਾਬਾਦ ਮੈਂ ਸਾਰੇ ਸਾਥੀਆਂ ਦਾ ਜਿੰਨੇ ਮੇਰੇ ਤੇ ਕੀਤੇ ਪੋਏ ਦੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹਣਾ ਅਜੇ ਇਹਨਾਂ ਨੇ ਸੱਦਿਆ ਨਹੀਂ ਜਦੋਂ ਗਾਹ ਸੱਦਣਗੇ ਤੁਹਾਨੂੰ ਅਸੀਂ ਇਤਲਾ ਦੇ ਦੇਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਿਹਾ ਸੀ ਪਿੱਛੇ ਕਿ ਕੋਈ ਲੰਗਰ ਦਾ ਪ੍ਰਬੰਧ ਕਰੀਏ ਆਗੇ ਆਗੇ ਨਹੀਂ ਕੱਲ ਵਾਸਤੇ ਪੁੱਛਦੇ ਕੱਲ ਵਾਸਤੇ ਪੁੱਛਦੇ ਸੀ ਮੈਂ ਕਿਹਾ ਜੇ ਕੱਲ ਮੈਨੂੰ ਸੱਦਿਆ ਨਹੀਂ ਜੇ ਸੱਦਿਆ ਹੋਏਗਾ ਤਾਂ ਉਹ ਦਵਾਸ ਦੱਸਿਆ ਕਰਾਂਗੇ ਹੁਣ ਵੀ ਪੁੱਛ ਕੇ ਆ ਜਾਂਗੇ ਹਾਂ ਜਦੋਂ ਮਰਜ਼ੀ ਜਦੋਂ ਮਰਜ਼ੀ ਮੇਰਾ ਘਰ ਤੁਹਾਡਾ ਘਰ ਹੈ ਉਹ ਕੋ ਬਗਾਨਾ ਘਰ ਥੋੜਾ ਪੀਸੀਸੀ ਸਾਲੋਂ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ ਸਾਕੀ ਘਰ ਤੇ ਇੰਡੀਵਿਜੂਅਲ ਘਰ ਨਹੀਂ ਪਾਰਟੀ ਦਾ ਘਰ ਜੀ ਕਾਂਗਰਸ ਆਪੇ ਤੇ ਸੋ ਇਹ ਗੱਲ ਕਰ ਤੁਸੀਂ ਉੱਥੇ ਆਓ ਮੇਰੇ ਕੋ ਆਓ ਰਦਾਵਾ ਸਾਹਿਬ ਕੋ ਜਾਓ ਰਾਜਾ ਜਿੱਤ ਕੋ ਜਾਓ ਚਨੀ ਦੀ ਕੋ ਜਾਓ ਕਿਸੇ ਕੋ ਜਾਓ ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ ਕਿਸੇ ਕੋ ਵੀ ਦੋ ਸਾਰੇ ਕਰ ਇੱਕ ਬਰਾਬਰ ਨੇ ਇਕਤਾ ਦੇ ਵਿੱਚ ਹੀ ਅੱਜ ਪੰਜਾਬ ਦੇ ਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਵੀ ਲੈ ਦੇਣੀ ਹੈ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਬਹੁਤ ਦੂਰੋਂ ਵਿਸ਼ੇਸ਼ ਤੌਰ 'ਤੇ ਆਪਣੇ ਏਰੀਆ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ